ਇਸ ਖੂਹ ਤੇ ਆ ਕੇ guru gobind singh ji ਨੇ ਪਾਣੀ ਪੀਤਾ ਸੀ। ਜਦੋਂ ਚਮਕੌਰ ਦੀ ਜੰਗ ਹੋਈ ਤਾਂ ਪੰਜ ਪਿਆਰੇ ਨੇ ਕਿਹਾ ਵੀ ਤੁਸੀਂ ਗੁਰੂ ਜੀ ਇੱਥੋਂ ਚਲੇ ਜਾਓ, ਤੁਹਾਡੀ ਸਿੱਖ ਪੰਥ ਨੂੰ ਹਲੇ ਬਹੁਤ ਜ਼ਿਆਦਾ ਲੋੜ ਆ। ਤੇ ਉਸ ਤੋਂ ਬਾਅਦ guru gobind singh ji ਮਾਛੀਵਾੜੇ ਦੇ ਜੰਗਲ ਵਿੱਚ ਹੁੰਦੇ ਹੋਏ ਇਸ ਜਗ੍ਹਾ ਤੇ ਪਹੁੰਚੇ ਤੇ ਇਸ ਖੂਹ ਦੇ ਵਿੱਚੋਂ ਜਿਹੜਾ ਪਾਣੀ ਕੱਢ ਕੇ ਪੀਤਾ ਸੀਗਾ। ਗੁਰੂ ਜੀ ਦੇ ਜਿਹੜੇ ਬਸਤਰ ਸੀ ਉਹ ਫਟੇ ਹੋਏ ਸੀ ਤੇ ਚਰਨਾਂ ਦੇ ਵਿੱਚੋਂ ਖੂਨ ਵਗ ਰਿਹਾ ਸੀ। ਤਾਂ ਉਸ ਤੋਂ ਬਾਅਦ ਜਿਹੜਾ ਆਪ ਪਾਣੀ ਕੱਢਿਆ ਤੇ ਇੱਥੋਂ guru gobind singh ji ਨੇ ਪੀਤਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਤਾਂ ਉਹ ਵੀ ਜਿਹੜਾ ਚਮਕੌਰ ਦਾ ਘੇਰਾ ਤੋੜ ਕੇ ਉਸ ਤੋਂ ਬਾਅਦ guru gobind singh ji ਨੂੰ ਇਸ ਜਗ੍ਹਾ ਤੇ ਹੀ ਮਿਲੇ ਸੀਗੇ। ਤਾਂ ਇਹ ਗੁਰਦੁਆਰਾ ਜੀ ਚਰਨ ਕੰਬਲ ਸਾਹਿਬ, ਜਿੱਥੇ guru gobind singh ji ਨੇ ਰਾਤ ਨੂੰ ਜਿਹੜਾ ਆਪਾਂ ਕਹਿ ਦਈਏ ਵੀ ਹੈ ਨਾ ਸੁੱਤੇ ਸੀਗੇ। ਆਪਾਂ ਅਕਸਰ ਇੱਕ ਤਸਵੀਰ ਵੇਖਦੇ ਹਾਂ ਵੀ ਜੰਡ ਥੱਲੇ guru gobind singh ਜਿਹੜੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਏ ਨੇ, ਤਾਂ ਉਹ ਜਿਹੜਾ ਸਾਰਾ ਆਪਾਂ ਕਹਿ ਦਈਏ ਤਸਵੀਰ ਫਿਲਮਾਈ ਆ, ਤਾਂ ਇਸੇ ਗੁਰੂ ਘਰ ਦੀ ਆ। ਇਸ ਜਗ੍ਹਾ ਤੇ ਹੀ ਜਿਹੜੇ guru gobind singh ji ਸੁੱਤੇ ਸੀਗੇ। ਜਦੋਂ ਸੁੱਤੇ ਸੀ ਤਾਂ ਹੱਥ ਦੇ ਵਿੱਚ ਜਿਹੜੀ ਇੱਕ ਨੰਗੀ ਸ਼ਮਸ਼ੀਰ ਫੜੀ ਸੀ ਤੇ ਉਸ ਤੋਂ ਬਾਅਦ ਜਿਹੜਾ ਆਰਾਮ ਕੀਤਾ ਸੀ। ਸਵੇਰੇ ਉੱਠਦੇ ਹੀ ਦੁਬਾਰੇ ਇਸ ਖੂਹ ਤੇ ਆਏ, ਪਹਿਲਾਂ ਇਸ਼ਨਾਨ ਕੀਤਾ ਤੇ ਫਿਰ ਜਿਹੜਾ ਨਿਤਨੇਮ ਕੀਤਾ। vadde sahibjade ਤੇ 40 ਸਿੰਘ ਚਮਕੌਰ ਦੀ ਲੜਾਈ ਦੇ ਵਿੱਚ ਜਿਹੜਾ ਸ਼ਹੀਦੀਆਂ ਪ੍ਰਾਪਤ ਕਰ ਗਏ ਸੀਗੇ। ਭਾਈ ਸੰਗਤ ਸਿੰਘ ਨੂੰ guru gobind singh ji ਨੇ ਜਿਹੜੀ ਆਪਣੀ ਕਲਗੀ ਸਜਾ ਕੇ ਉਹਨਾਂ ਨੂੰ ਉਦੋਂ ਬਾਅਦ ਉੱਥੋਂ ਚਲੇ ਆਏ ਸੀਗੇ ਤੇ ਇਸ ਥਾਂ ਤੇ ਆ ਕੇ guru gobind singh ji ਨੇ ਜਿਹੜਾ ਆਰਾਮ ਕੀਤਾ ਸੀਗਾ। ਤੇ ਇਦੋਂ ਪਹਿਲਾਂ ਇੱਕ ਪਿੰਡ ਹੈ ਜਿਹੜਾ ਚੂੜਚੱਕ ਪਿੰਡ, ਜਿੱਥੇ ਗੁਰਦੁਆਰਾ ਝਾੜ ਸਾਹਿਬ ਹੈ। ਝਾੜ ਸਾਹਿਬ ਉੱਥੇ ਝਾੜੀ ਦੇ ਥੱਲੇ ਆਰਾਮ ਕੀਤਾ ਸੀ ਪਹਿਲਾਂ, ਤੇ ਉੱਥੇ ਵੀ ਜਿਹੜਾ ਹੁਣ ਗੁਰਦੁਆਰਾ ਸੁਸ਼ੋਭਿਤ ਹੈਗਾ। ਤੇ ਉਸ ਤੋਂ ਬਾਅਦ ਇਸ ਜਗ੍ਹਾ ਤੇ guru gobind singh ji ਜਿਹੜੇ ਪਹੁੰਚੇ ਸੀ। ਬਹੁਤ ਜ਼ਿਆਦਾ ਪਵਿੱਤਰ ਖੂਹ ਹੈ। ਇਸ ਜਗ੍ਹਾ ਤੇ ਹੀ ਜਿਹੜੇ ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ guru gobind singh ji ਨੂੰ ਆ ਕੇ ਮਿਲਦੇ ਨੇ, ਕਿਉਂਕਿ guru gobind singh ji ਨੇ ਕਿਹਾ ਸੀ, ਤਾਰੇ ਦੀ ਜਿਹੜੀ ਇੱਕ ਆਪਾਂ ਕਹਿ ਦਈਏ ਵੀ ਹੈ ਨਾ ਉਦਾਹਰਨ ਦਿੱਤੀ ਸੀ ਵੀ ਜਿੱਧਰ ਨੂੰ ਇਹ ਤਾਰਾ ਜਾਊਗਾ ਤਾਂ ਉੱਧਰ ਵੱਲ ਨੂੰ ਤੁਸੀਂ ਆ ਜਾਣਾ। ਤੇ ਉਸੇ ਤਾਰੇ ਨੂੰ ਜਿਹੜਾ ਮੰਨ ਕੇ ਬਾਕੀ ਸਿੰਘ ਇਸ ਥਾਂ ਤੇ ਆ ਕੇ guru gobind singh ji ਨੂੰ ਮਿਲੇ ਸੀਗੇ। ਗਨੀ ਖਾਂ, ਨਬੀ ਖਾਂ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਜਿਹੜਾ guru gobind singh ji ਨੂੰ ਅੱਗੇ ਲੈ ਕੇ ਗਏ ਸੀ। ਮਾਛੀਵਾੜੇ ਦੇ ਵਿੱਚ 4 ਦਿਨ guru gobind singh ji ਰੁਕੇ ਸੀਗੇ। ਤੇ ਇੱਥੇ ਜਿਹੜਾ ਨਬੀ ਖਾਂ ਤੇ ਗਨੀ ਖਾਂ ਦੋ ਮੁਸਲਮਾਨ ਭਰਾ ਸੀ, ਉਹਨਾਂ ਨੇ guru gobind singh ji ਨੂੰ ਉੱਚ ਦਾ ਪੀਰ ਬਣਾ ਕੇ ਜਿਹੜਾ ਇੱਥੋਂ ਲੈ ਕੇ ਗਏ ਸੀ। ਤੇ ਮੁਗਲਾਂ ਦੀਆਂ ਜਿਹੜੀਆਂ ਚੌਂਕੀਆਂ ਉਸ ਵੇਲੇ ਥਾਂ ਥਾਂ ਬਣੀਆਂ ਹੁੰਦੀਆਂ ਸੀ, ਤੇ guru gobind singh ji ਨੂੰ ਜਦੋਂ ਰੋਕਿਆ ਉਹਨਾਂ ਨੇ ਤੇ ਨਬੀ ਖਾਂ ਗਨੀ ਖਾਂ ਨੂੰ ਪੁੱਛਿਆ ਵੀ ਤੁਸੀਂ ਇਹ ਕਿਸ ਨੂੰ ਲੈ ਕੇ ਜਾ ਰਹੇ ਹੋ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਸਾਡੇ ਉੱਚ ਦੇ ਪੀਰ ਨੇ। ਤਾਂ ਉਸ ਤੋਂ ਬਾਅਦ guru gobind singh ji ਇੱਥੋਂ ਜਿਹੜਾ ਚਲੇ ਗਏ ਸੀ। ਤਾਂ ਦੋਸਤੋ ਬਹੁਤ ਜ਼ਿਆਦਾ ਪਵਿੱਤਰ ਖੂਹ ਹੈ, ਬਹੁਤ ਜ਼ਿਆਦਾ ਪਵਿੱਤਰ ਜਿਹੜਾ ਚਰਨ ਕੰਬਲ ਸਾਹਿਬ ਗੁਰਦੁਆਰਾ ਇੱਥੇ ਬਣਿਆ ਹੋਇਆ ਗਾ। ਤੇ ਆਹ ਜਿਹੜਾ ਤੁਸੀਂ ਖੂਹ ਵੇਖ ਰਹੇ ਹੋ ਉਸ ਵੇਲੇ ਦਾ ਪੁਰਾਣਾ ਖੂਹ ਆ। ਹੁਣ ਤੱਕ ਜਿਹੜਾ ਆਪਾਂ ਕਹਿੰਦੇ ਵੀ ਸਾਂਭ ਸੰਭਾਲ ਜਿਹੜੀ ਕੀਤੀ ਗਈ ਆ, ਉਸੇ ਤਰੀਕੇ ਨਾਲ ਜਿਹੜਾ ਖੂਹ ਦੇ ਵਿੱਚੋਂ ਹੁਣ ਵੀ ਪਾਣੀ ਨਿਕਲਦਾ ਹੈਗਾ।
ਇੱਕ ਹਫ਼ਤੇ ਦੇ ਵਿੱਚ ਹੀ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਪਰਮਾਤਮਾ ਦੇ ਹਵਾਲੇ ਕਰਤਾ ਸੀ। ਇੱਕ ਹਫ਼ਤੇ ਵਿੱਚ ਹੀ ਜਿਹੜਾ ਸਾਰਾ ਪਰਿਵਾਰ ਕਹਿ ਦਈਏ ਪਹਿਲਾਂ ਵਿਛੜ ਗਿਆ ਤੇ ਫਿਰ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ। ਤਾਂ ਦੋਸਤੋ, ਇਹ ਗੁਰਦੁਆਰਾ ਮਾਛੀਵਾੜੇ ਦਾ ਕਾਫੀ ਪੂਜਨਯੋਗ ਹੈ। ਅੱਜ ਜਿਸ ਥਾਂ ਤੇ ਕਲਗੀਆਂ ਵਾਲੇ ਨੇ ਰਾਤ ਕੱਟੀ ਸੀ, ਬਸਤਰ ਸੀ ਜਿਹੜੇ ਉਹ ਫਟੇ ਹੋਏ ਸੀਗੇ ਤੇ ਜਿਹੜੇ ਪੈਰਾਂ ਦੇ ਵਿੱਚੋਂ, ਸੌਰੀ, ਚਰਨਾਂ ਦੇ ਵਿੱਚੋਂ ਜਿਹੜਾ ਖੂਨ ਵਗ ਰਿਹਾ ਸੀ। ਦੋਸਤੋ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਗੁਰੂ ਘਰ ਤੇ ਆ ਕੇ ਜ਼ਰੂਰ ਜਾਇਓ, ਕਿਉਂਕਿ ਇਹ ਸਾਡੇ ਕਲਗੀਆਂ ਵਾਲੇ ਦੀ ਜਿਹੜੀ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਗੁਰੂ ਘਰ ਬਣਿਆ ਹੋਇਆ। ਮਿਲਦੇ ਆ ਨਵੀਂ ਵੀਡੀਓ ਨਾਲ।
ਹੋਏ।